ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਠੀਕ ਹੈ ਜੀ, ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਜਸਵਿੰਦਰ ਸਿੰਘ ਜੀ। ਪਿੰਡ ਧੂੜਕੁਟਨ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਨਿਹਾਲ ਸਿੰਘ ਵਾਲਾ ਜੀ, ਨੰਗਲ।
ਓਕੇ, ਮੋਬਾਈਲ ਨੰਬਰ ਬੋਲ।
9719700045।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਜੀ।
ਕਦੋਂ ਸੂਈ ਹੈ ਬਾਈ?
ਅੱਜ ਹੀ ਸੂਈ ਹੈ ਜੀ, ਹੁਣ ਅੱਜ ਜੇਰ ਪੈ ਗਈ ਜੀ।
ਬੱਚਾ ਕੀ ਦੇਤਾ?
ਵੱਛਾ ਜੀ।
ਵੱਛਾ ਦੇਤਾ, ਜੇਰ ਪੈ ਗਈ ਹੈ।
ਹਾਂਜੀ ਹਾਂਜੀ।
ਠੀਕ ਆ। ਕਿੰਨਾ ਕੁ ਬੌਲਾ ਭਰਾ ਨੇ ਕੱਢਿਆ ਬਾਈ?
ਆਪਾਂ ਕੱਢਿਆ ਹੋਊਗਾ ਜੀ, ਜਿਵੇਂ 3 ਕਿਲੋ ਚੋ ਲਿਆ ਹੋਊ, ਬਾਕੀ ਵੱਛੇ ਨੂੰ ਚੁੰਘਾਤਾ ਜੀ।
ਓਕੇ, ਅਡਰ ਚੰਗਾ ਹਨਾ?
ਠੰਡੀ ਸੀਲ ਬਹੁਤ ਜ਼ਿਆਦਾ ਜੀ।
ਚਵਾਈ ਕਿਵੇਂ ਆ ਬਾਈ?
ਜਿਵੇਂ ਮਰਜ਼ੀ, ਬਹੁਤ ਵਧੀਆ ਜੀ।
ਲੈ ਥਣ ਦੇਖੋ, ਇੱਕ ਨੰਬਰ ਥਣ ਲੱਗਿਆ ਕੱਲਾ।
ਆਈਂ ਭਲਾਂ ਦੀ ਮਾਰ ਦੋ ਧਾਰਾਂ, ਕੋਈ ਦਿੱਕਤ ਨਹੀਂ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾਨੇ। ਤਾਜੀ ਸੂਈ ਆ, ਬੱਚਾ ਵੱਛਾ ਦੇਤਾ।
ਮਾਰ ਕੇ ਦਿਖਾ।
ਮਾਰ ਦੋ, ਮਾਰ ਦੋ ਧਾਰਾਂ, ਕੋਈ ਚੱਕਰ ਨਹੀਂ। ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਹਨਾ?
ਚੋਣ ਬਹੁਤ ਮੋਟੀ ਧਾਰ ਆ ਜੀ।
ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ,
ਨਾਲੇ ਇਹ ਪਸਮਾਈ ਨਹੀਂ। ਹਾਂਜੀ।
ਸਹੀ ਗੱਲ ਆ।
ਆ ਪਿਛਲੇ ਥਣਾਂ ਦਾ ਜੀ।
ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚਵਾਈ ਆ। ਕਿਆ ਬਾਤ ਆ ਬਾਈ। ਖੋਲ ਦੇ ਬਾਈ, ਤੋਰ ਦੇ ਮਾੜੀ। ਠੰਡੀ ਸੀਲ ਆ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਜਰਸੀ ਬਰੀਡ ਆ, ਫੈਂਟ ਫੂੰਡ ਕਰਮ ਵਾਲੀ ਦੀ ਚੰਗੀ ਆਊ ਕਿ ਨਹੀਂ ਬਾਈ?
ਹਾਂਜੀ ਹਾਂਜੀ, ਜਰਸੀ ਪਿਓਰ ਹੈ ਜੀ, ਦੇਖ।
ਫੇਸ ਦਿਖਾਉਂਦੇ ਆ, ਫੇਸ ਦੀ ਬਿਊਟੀ, ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ ਆ। ਕਿਆ ਬਾਤ ਆ, ਕੁਆਲਿਟੀ ਚੈੱਕ ਕਰੋ ਕਿ ਨਹੀਂ ਬਾਈ?
ਹਾਂਜੀ ਬਾਈ ਜੀ। ਆ ਜਾਓ ਜੀ।
ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਕਿਆ ਬਾਤ ਆ।
ਬਾਹਰ ਕਣੀਆਂ ਪੈਂਦੀਆਂ।
ਤੋਰਾ ਵੀ ਇੱਕ ਨੰਬਰ ਆ ਕਿ ਨਹੀਂ?
ਹਾਂਜੀ ਹਾਂਜੀ, ਬਹੁਤ ਵਧੀਆ। ਲੈ ਦਿਖਾ ਦਿੰਦੇ ਤੋਰ ਕੇ ਇੱਧਰ ਨੂੰ।
ਸਹੀ ਗੱਲ ਆ। ਮੁੱਲ ਵੀਰੇ ਜਾਇਜ਼ ਆ?
ਠੰਡੀ ਸੀਲ ਬਹੁਤ ਜ਼ਿਆਦਾ ਜੀ।
ਮੁੱਲ ਕੀ ਹੈ ਜਾਇਜ਼?
ਮੁੱਲ ਜਾਇਜ਼ ਜੀ, ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋ?
ਹਾਂਜੀ ਹਾਂਜੀ, ਜਮਾਂ ਜਾਇਜ਼ ਹੋਊਗਾ ਜੀ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ ਤੇ ਜਾਇਜ਼ ਮੁੱਲ ਕਰਾਂਗੇ। ਬਸ ਓਕੇ ਜੀ। ਅੱਗੇ ਦੋ ਨੰਬਰ।
ਆ ਠੰਡੀ ਸੀਲ ਬਹੁਤ ਜ਼ਿਆਦਾ ਜੀ।
ਹਾਂ, ਠੰਡੀ ਫੁੱਲ ਆ ਬਾਈ।
ਜਿਵੇਂ ਲੈ ਕੇ ਆਏ ਦੁਬਾਰਾ ਫੇਰ ਮਾਰ ਸਕਦੇ ਹਾਂ।
ਠੀਕ ਹੈ। ਦੂਜੇ ਨੰਬਰ ਵਾਲੀ ਕਿਹੜਾ ਸੂਆ ਸੂਈ ਹੈ?
ਇਹ ਤੀਜੇ ਸੂਏ ਜੀ।
ਇਹ ਕਦੋਂ ਸੂਈ ਹੈ?
ਇਹਨੂੰ ਸੂਈ ਨੂੰ ਹੋ ਗਿਆ ਜੀ ਅੱਜ ਚੌਥਾ ਦਿਨ ਜੀ।
ਬੱਚਾ ਕੀ ਹੈ ਮਗਰ?
ਇਹਦੇ ਮਗਰ ਵੱਛੀ ਹੈ ਜੀ।
ਵੱਛੀ ਚੰਗੀ ਹੈ ਨਾ?
ਵੱਛੀ ਬਹੁਤ ਵਧੀਆ ਜੀ।
ਤੇ ਕਿੰਨਾ ਦੁੱਧ ਚੋਣ ਵਾਲਾ ਤਿਆਰ ਆ?
ਦੁੱਧ ਤਕਰੀਬਨ 11-12 ਲੀਟਰ ਹੈ ਜੀ।
ਭਾਵੇਂ ਦੋ ਡੰਗ ਚੋ ਲੇ ਬਾਈ?
ਦੋ ਡੰਗ ਚੋ ਲੇ, ਕੋਈ ਪ੍ਰੋਬਲਮ ਨਹੀਂ।
ਓਕੇ ਬਾਈ, ਠੀਕ ਆ।
ਹਾਂਜੀ, ਆਪਣੇ ਘਰ ਦੀ ਗਾਰੰਟੀ, ਦੋ ਡੰਗ ਤਿੰਨ ਡੰਗ ਚੋ ਲਵੇ ਜੀ।
ਓਕੇ।
ਹਾਂਜੀ, ਗਾਂਹ ਅਗਲਾ ਸੇਵਾ ਕਰੇ ਨਾ ਕਰੇ ਨਹੀਂ, ਉਹ ਅਗਲੇ ਦੀ ਮਰਜ਼ੀ।
ਨਹੀਂ, ਉਹ ਤਾਂ ਬਾਅਦ ਦੀਆਂ ਗੱਲਾਂ ਫਿਰ।
ਹਾਂਜੀ ਹਾਂਜੀ।
ਚਵਾਈ ਚੈੱਕ ਕਰੋ, ਥਣ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ। ਫੇਸ ਦਿਖਾ ਦੇ ਕਰਮ ਵਾਲੀ ਦਾ।
ਠੰਡੀ ਸੀਲ ਇਹ ਵੀ ਬਹੁਤ ਜ਼ਿਆਦਾ ਹੈ ਜੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਕਹਿਣਾ ਕੁਛ ਨਹੀਂ।
ਲੈ ਵੱਛੀ ਨਹੀਂ ਛੱਡੀ।
ਬੱਚਾ ਛੱਡਣਾ ਛੱਡ, ਰੱਸਾ ਸਿੱਟਤਾ ਧੌਣ ਤੇ, ਜਿਵੇਂ ਮਰਜ਼ੀ ਬਹਿ ਜਾ। ਚਵਾਈ ਚੰਗੀ ਆ ਨਾ?
ਚਵਾਈ ਨੂੰ ਬਹੁਤ
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਕਿਆ ਬਾਤ।
ਨਾਲੇ ਬੌਲੇ ਚ ਆ ਜੀ।
ਇੱਕ ਨੰਬਰ ਚਵਾਈ ਆ।
ਕਿਆ ਬਾਤ ਹੈ, ਚੋਣ ਬੜਾ ਚੰਗਾ ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਸੀਲ ਬਹੁਤ ਆ, ਜਿਵੇਂ ਮਰਜ਼ੀ ਚੋਈ ਚਲੋ।
ਸਹੀ ਗੱਲ ਆ ਬਾਈ।
ਹਾਂਜੀ, ਆ ਜਾ ਬਈ।
ਬਾਕੀ ਬਿਊਟੀਫੁੱਲ ਆ, ਫੇਸ ਦੇਖੋ, ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ। ਬੱਚਾ ਵੀ ਵੱਛੀ ਆ, ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ ਹੁੰਦਾਗਾ। ਤੇ ਮੁੱਲ ਫਿਰ ਇਹਦਾ ਵੀ ਫੋਨ ਤੇ ਹੋ?
ਇਹਦਾ ਵੀ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋ?
ਜਾਇਜ਼ ਹੀ ਹੋਊ, ਜਾਇਜ਼ ਜੀ।
ਠੀਕ ਆ, ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ ਬਾਈ।
ਹਾਂਜੀ ਹਾਂਜੀ। ਹਟ, ਤੇਜ਼ੀ ਵਾਲੀ ਆ। ਆ ਜਾ ਬਈ।
ਅੱਗੇ 3 ਨੰਬਰ ਜੀ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਜੀ।
ਇਹ ਕਦੋਂ ਸੂਈ ਹੈ ਬਾਈ?
ਇਹਨੂੰ ਸੂਈ ਨੂੰ ਹੋ ਗਿਆ ਜੀ ਪੰਜਵਾਂ ਛੇਵਾਂ ਦਿਨ।
ਪੰਜਵਾਂ ਛੇਵਾਂ ਦਿਨ।
ਵੱਛੀ ਪਿੱਛੇ ਜੀ।
ਬੱਚਾ ਵੱਛੀ ਬਹੁਤ ਚੰਗੀ ਆ, ਨਾੜੂਆ ਨਾਲ ਆ।
ਨਾੜੂਆ ਨਾਲ ਜੀ। ਹਾਂਜੀ ਹਾਂਜੀ, ਵੱਛੀ
ਤੇ ਕਿੰਨਾ ਦੁੱਧ ਬਾਅਦ ਹੁਣ ਰੈਡੀ?
ਹੁਣ 12 ਲੀਟਰ ਤਿਆਰ ਹੈ ਜੀ ਜਮਾ।
ਠੀਕ ਆ ਬਾਈ, 12 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ, ਭਾਵੇਂ ਦੋ ਡੰਗ ਚੋ ਕੇ ਲੈ ਜਾਓ।
ਠੰਡੀ ਸੀਲ
ਕਲਰ ਕੁਲਰ ਬੜਾ ਚੰਗਾ ਕਰਮ ਵਾਲੀ ਦਾ ਹਨਾ ਬਾਈ?
ਹਾਂਜੀ ਹਾਂਜੀ, ਬਹੁਤ ਵਧੀਆ।
ਚਮਕ ਪੂਰੀ ਹੈ ਕਰਮ ਵਾਲੀ ਦੀ।
ਪੂਰੀ ਪੂਰੀ ਜੀ।
ਕਿਆ ਬਾਤ।
ਠੰਡੀ ਸੀਲ ਬਹੁਤ ਜ਼ਿਆਦਾ ਜੀ।
ਠੀਕ ਆ ਬਾਈ। ਚਵਾਈ ਚੰਗੀ ਆ ਨਾ?
ਚਵਾਈ ਨੂੰ ਬਹੁਤ ਵਧੀਆ ਜੀ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ। ਬਾਕੀ ਫੈਂਟ ਬਹੁਤ ਚੰਗੀ ਆਉਂਦੀ ਆ ਨਾ ਇਹਨਾਂ ਦੀ?
ਹਾਂਜੀ ਹਾਂਜੀ, ਬਹੁਤ ਵਧੀਆ, ਜਿਵੇਂ ਮਰਜ਼ੀ ਚੋਈ ਜਾਓ ਜੀ।
ਮੰਨਦੀ ਆ, ਫੈਂਟ ਚੰਗੀ ਆ ਜੀ। ਚਵਾਈ ਚੈੱਕ ਕਰ ਲਓ।
ਹਾਂਜੀ, ਆ ਪਿਛਲੇ ਥਣਾਂ ਦੀ ਚਵਾਈ ਹੈ ਜੀ।
ਕਿਆ ਬਾਤ, ਇੱਕ ਨੰਬਰ ਚੋਣਾ, ਜਿਵੇਂ ਮਰਜ਼ੀ ਚੋਈ ਚੱਲ।
ਠੀਕ ਹੈ ਜੀ, ਬਹੁਤ ਵਧੀਆ ਚਵਾਈ ਨੂੰ ਜੀ।
ਓਕੇ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਖੋਲ ਕੇ ਦਿਖਾਣਾ।
ਸੂਈ ਸਵਾਈ, ਬੱਚਾ ਮਗਰ ਵੱਛੀ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਦ, ਪ੍ਰਿੰਟ, ਬਰੀਡ ਓਕੇ ਆ ਬਾਈ।
ਚਲੋ।
ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਕਰਮ ਵਾਲੀ ਦਾ ਚੰਗਾ ਬਾਈ। ਮੁੱਲ ਫੋਨ ਤੇ ਹੋ ਜੂ ਬਾਈ?
ਮੁੱਲ ਫੋਨ ਤੇ ਹੋ ਜੂ।
ਜਾਇਜ਼ ਹੀ ਹੋ?
ਹਾਂਜੀ ਹਾਂਜੀ, ਜਾਇਜ਼ ਹੀ ਹੋਊ।
ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਜਮਾ ਜਾਇਜ਼ ਮੁੱਲ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ।
ਪਾਸੇ
ਅੱਗੇ ਬਾਈ ਲਾਸਟ ਕਿਹੜਾ ਸੂਆ ਸੂੰਦੀ ਆ?
ਹਾਂਜੀ।
ਇਹ ਕਿਹੜਾ ਸੂਆ?
ਇਹ ਤੀਜੇ ਸੂਏ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲਊ?
ਇਹਦਾ ਰਹਿ ਗਿਆ ਹਫਤਾ ਕੁ ਜੀ।
ਹਫਤੇ ਦੀ ਕੱਚੀ ਆ।
ਹਾਂਜੀ।
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ?
ਰਿਕਾਰਡ ਜੀ ਪਰਜੀ ਤੋਂ ਆਪਾਂ ਲਈ, ਉਹ ਕਹਿੰਦੇ 16 ਕੁ ਲੀਟਰ ਪਰ ਚੋਇਆ ਵਾ ਸਾਡਾ।
ਓਕੇ ਬਾਈ।
ਹਾਂਜੀ, ਬਾਕੀ ਢਿੱਲ ਢੁੱਲ ਬਹੁਤ ਪਈ ਹੈ ਜੀ।
ਢਿੱਲ ਬਹੁਤ ਪਈ ਆ ਹਨਾ?
ਹਾਂਜੀ।
ਸਾਰੀਆਂ ਬਾਲਟੀਆਂ।
ਠੰਡੀ ਸੀਲ ਇਹ ਵੀ ਬਹੁਤ ਆ ਜੀ।
ਕਰਮ ਵਾਲੀ ਨੇ ਕੱਚੀ ਆ।
ਜਿਵੇਂ ਮਰਜ਼ੀ ਐ ਧਾਰਾਂ ਮਾਰੀ ਉਹਦੇ।
ਲੈ।
ਆ ਦੇਖੋ ਜੀ। ਇਹ ਸਹਿਤ ਮਾਰਦੀ ਆ।
ਸਹੀ ਗੱਲ ਆ।
ਕੱਚੀ ਹੈ ਜੀ।
ਖੋਲ ਦੇ ਬਾਈ, ਤੋਰ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਲਰ ਬੜਾ ਚੰਗਾ ਹਨਾ ਬਾਈ। ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ, ਟੋਆ ਟੂਆ ਪੂਰਾ ਚੰਗਾ, ਬੋਦੀ ਬਾਦੀ ਚੰਗੀ ਆ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ।
ਤਿਆਰ ਚੰਗੀ ਹੋਊ ਨਾ ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਪਈਆਂ ਨਾ, ਢਿੱਲਾਂ ਕੱਢੂ ਫਿਰ ਕਰਮ ਵਾਲੀ।
ਤਿਆਰ ਬਹੁਤ ਚੰਗੀ ਹੋਊ ਜੀ। ਥਣ ਥੁਣ ਬਹੁਤ ਕੰਮ ਦਾ ਜੀ। ਬਾਕੀ ਪਿਓਰ ਆ ਜੀ, ਐਵੇਂ ਮੂੰਹ ਤੋਂ ਪਤਾ ਲੱਗਦਾ।
ਸਹੀ ਗੱਲ ਆ ਬਾਈ।
ਹਾਂਜੀ।
ਮੁੱਲ ਫਿਰ ਫੋਨ ਤੇ?
ਮੁੱਲ ਫੋਨ ਤੇ ਕਰ ਲਈ।
ਠੀਕ ਆ। ਮੁੱਲ ਬਾਈ ਸਾਰੀਆਂ ਦੀ ਬਾਈ ਕਹਿੰਦਾ ਫੋਨ ਤੇ ਕਰਾਂਗੇ। ਮੁੱਲ ਆ ਜਿਹੜੇ ਵੈੜਾਂ ਦੇ ਹਿਸਾਬ ਨਾਲ ਜਾਇਜ਼ ਹੋਣਗੇ, ਖਿੱਚ ਕੇ ਮੁੱਲ ਰੱਖਾਂਗੇ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।